ਗੁਰਬਾਣੀ ਦਾ ਫਰਮਾਨ ਹੈ ਕਬੀਰ ਮੇਰਾ ਮੁਜਮੈ ਕੁਛ ਨਹੀਂ ਇਹ ਜਿਹੜਾ ਮੇਰਾ ਪਾਨੈ ਨਾ ਤੇ 베ਰਾ ਹੈ ਕੀ ਮੇਰਾ ਹੱਥ ਜੇ ਹੱਥ ਕੱਟ ਦਿੱਤਾ ਗਿਆ ਤੇ ਫਿਰ ਵੀ ਮੇਰਾ ਅਜੇ ਰਿਆ ਹੱਥ ਕੱਟਣ ਤੋਂ ਬਾਅਦ ਵੀ ਮੇਰਾ ਪੰਨ ਉਸੇ ਤਰ੍ਹਾਂ ਬਣਿਆ ਹੋਇਆ ਹੈ ਇਹਦਾ ਮਤਲਬ ਮੈਂ ਹੱਥ ਨਹੀਂ ਲੱਤ ਕੱਟੀ ਗਈ ਮੇਰਾ ਪੰਨ ਫਿਰ ਵੀ ਬਣਿਆ ਰਿਹਾ ਇਹਦਾ ਮਤਲਬ ਮੈਂ ਲੱਤ ਨਹੀਂ ਅੱਖਾਂ ਚਲੀਆਂ ਗਈਆਂ ਮੇਰਾ ਪੰਨ ਫਿਰ ਵੀ ਬਣਿਆ ਰਿਹਾ ਇਹਦਾ ਮਤਲਬ ਮੈਂ ਅੱਖਾਂ ਵੀ ਨਹੀਂ ਜਿੰਨੀ ਦੇਰ ਤੱਕ ਸਰੀਰ ਨੂੰ ਫੂਕ ਵੀ ਦੇਵੇ ਉਹ ਮੇਰਾ ਪਨ ਫਿਰ ਵੀ ਬਣਿਆ ਰਹਿੰਦਾ ਕਿ ਮੈਂ ਸਰੀਰ ਫੂਕ ਦਿੱਤਾ ਜਿੰਨੀ ਦੇਰ ਤੱਕ ਉਹ ਮੇਰਾ ਪਨ ਬਣਿਆ ਹੋਇਆ ਉਸ ਮੇਰੇ ਪਨ ਨੇ ਸਾਨੂੰ ਕਿਸੇ ਪਾਸੇ ਨਹੀਂ ਲਾਉਣਾ ਕੰਬੀਰ ਮੇਰਾ ਮੁਜਮੈ ਕਛ ਨਹੀਂ ਜੋ ਕਿਸ਼ ਹੈ ਸੋ ਤੇਰਾ ਤੇਰਾ ਤੁਜ ਕੋ ਸੌਪਤੇ ਕਿਆ ਲਾਗੇ ਮੇਰਾ ਜਿਹੜਾ ਤੇਰਾ ਹੈ ਹੈ ਹੀ ਪਰਮੇਸ਼ਰ ਦਾ ਪਰਮੇਸ਼ਰ ਨੂੰ ਦੇ ਕੇ ਸੌਪ ਦੇ ਪਰਮੇਸ਼ਰ ਦਾ ਹੀ ਦਿੱਤਾ ਹੋਇਆ ਪਰਮੇਸ਼ਰ ਨੂੰ ਹੀ ਸੌਂਪ ਦਿੱਤਾ ਉਹ ਤਾਂ ਥੋੜੀ ਦੇਰ ਵਾਸਤੇ ਅਸੀਂ ਆਪਣਾ ਮੇਰਾ ਪਨ ਬਣਾ ਲਿਆ ਇਹ ਮੇਰਾ ਆ ਆ ਪੰਜਾਂ ਤਤਾਂ ਦਾ ਸਰੀਰ ਜਿੰਨੂੰ ਅਸੀਂ ਮੇਰਾ ਕਹਿੰਨੇ ਆ ਜਦੋਂ ਤਤਾਂ ਵਿੱਚ ਤਤ ਮਿਲ ਕੇ ਪਤਾ ਨਹੀਂ ਕਿਹੜੇ ਕਿਹੜੇ ਸਰੀਰਾਂ 'ਚ ਇਹ ਤਤ ਚਲੇ ਜਾਂਦੇ ਆ ਸਿਰਫ ਇੱਕ ਭਰਮ ਹੈ ਕਿ ਇਹ ਮੇਰਾ ਹੈ ਕਬੀਰ ਤੂੰ ਤੂੰ ਕਰਤਾ ਤੂੰ ਹੁਆ ਮੁਜ ਮੇ ਰਹਾ ਤਾ ਜਿਹੜੇ ਉਸ ਪਰਮੇਸ਼ਰ ਨੂੰ ਯਾਦ ਕਰਦੇ ਨੇ ਉਹਦਾ ਹੀ ਸਰੂਪ ਬਣ ਜਾਂਦੇ ਨੇ ਮੁਜ ਮੇ ਰਹਾ ਨਾ ਉਹ ਜਿਹੜਾ ਮੈਂ ਪਨ ਸੀਨਾ ਕੇ ਹੂੰ ਉਹ ਨਹੀਂ ਰਿਹਾ ਉਹ ਤੂੰ ਦੇ ਵਿੱਚ ਹੀ ਲੈ ਹੋ ਗਿਆ ਆਪਾ ਪਰ ਕਾ ਮਿਟ ਗਿਆ ਆਪਣਾ ਔਰ ਪਰਾਇਆ ਇਹ ਜਦੋਂ ਤੱਕ ਮਨੁੱਖ ਸੰਸਾਰ ਵਿੱਚ ਫਸਿਆ ਹੈ ਨਾ ਇਹਦਾ ਆਪਣਾ ਤੇ ਪਰਾਇਆ ਨਹੀਂ ਮਿਲਦਾ ਆਪਣੇ ਧੀਆਂ ਪੁੱਤਰ ਆਪਣੇ ਰਿਸ਼ਤੇਦਾਰ ਆਪਣੇ ਪਰਿਵਾਰ ਆਪਣਾ ਇਹ ਉਨੀ ਦੇਰ ਤੱਕ ਬਣਿਆ ਹੋਇਆ ਜਿੰਨੀ ਦੇਰ ਤੱਕ ਇਹਨੂੰ ਸੰਸਾਰ ਦੀ ਆਸ ਹੈ ਜਦੋਂ ਆਪਾ ਪਰਕਾ ਮਿਟ ਗਿਆ ਆਪਣਾ ਤੇ ਬਗਾਨਾ ਕੋਈ ਨਜ਼ਰ ਹੀ ਨਹੀਂ ਆਉਂਦਾ ਜਤ ਦੇਖੋ ਤਤ ਤੂ ਫਿਰ ਉੱਥੇ ਸਾਰੇ ਪਰਮੇਸ਼ਰ ਹੀ ਨਜ਼ਰ ਆਉਂਦਾ ਉਸ ਪਰਮੇਸ਼ਰ ਤੱਕ ਨਜ਼ਰ ਆਉਣਾ ਇਹ ਜਿਹੜੇ ਭਗਤਾਂ ਨੇ ਕਮਾਈਆਂ ਕੀਤੀਆਂ ਨੇ ਉਹਨਾਂ ਦਾ ਗਿਆਨ ਹੈ ਜਿਨ੍ਹਾਂ ਨੇ ਜੀਵਨ ਬੰਦਗੀ ਵਿੱਚ ਲਾਇਆ ਇਹ ਉਹਨਾਂ ਦੀ ਬਾਣੀ ਹੈ ਉਹਨਾਂ ਦਾ ਆਪਣਾ ਆਪ ਮਿਟ ਗਿਆ ਸਾਡਾ ਅਜੇ ਹਸਤੀ ਬਣੀ ਹੋਈ ਹੈ ਤੇ ਇਸ ਹਸਤੀ ਦੇ ਨਾਲ ਸਾਨੂੰ ਪ੍ਰੇਮ ਬਹੁਤ ਜ਼ਿਆਦਾ ਸਾਹਿਬ ਕਿਰਪਾ ਕਰਨ ਤੇ ਸਾਨੂੰ ਸੋਝੀ ਪਏ ਕਿਉਂਕਿ ਮਾਇਆ ਦਾ ਜਿਹੜਾ ਅਸਰ ਹੈ ਨਾ ਭਾਈ ਗੁਰਦਾਸ ਜੀ ਲਿਖਦੇ ਨੇ ਮਾਇਆ 모ਹੀ ਮੇਦਨੀ ਕਲ ਕਲ ਵਾਲੀ ਸਭ ਪਰਮਾਈ ਮਾਇਆ 모ਹੀ ਮੇਦਨੀ ਧਰਤੀ ਨੂੰ ਮੋਲਿਆ ਜਿੰਨੇ ਵੀ ਇੱਥੇ ਧਰਤੀ ਤੇ ਜੀਵ ਨੇ ਸਭ ਮਾਇਆ ਦੇ ਨਾਲ ਗਰਸੇ ਹੋਏ ਨੇ ਗੁਰੂ ਦੀ ਕਿਰਪਾ ਤੋਂ ਬਿਨਾ ਉਸ ਮਾਇਆ ਦੀ ਸੋਚੀ ਨਹੀਂ ਪੈਣੀ